ਚੁੱਪ ਚੁੱਪ ਕਰ ਪੁੱਤ, ਮੇਰਾ ਜੀ ਕਰਦਾ ਤੁਹਾਨੂੰ ਕਿਤੇ ਇਸ ਤਰ੍ਹਾਂ ਖਿਲਾਰਨ ਨੂੰ ਕੈਮਰਿਆਂ ਦੇ ਗਾੜੀ। ਇਹਨਾਂ ਦਾ ਭਾਜੀ ਲੀਵਰ ਕਾਫੀ ਚਿਰ ਦਾ ਖਰਾਬ ਹੈ, ਚਾਰ ਪੰਜ ਸਾਲ ਹੋ ਗਏ ਮੰਜੇ 'ਤੇ ਹੀ ਆ, ਇਹਨਾਂ ਤੋਂ ਕੰਮ ਕਾਰ ਨਹੀਂ ਕੋਈ ਹੁੰਦਾ। ਮੈਂ ਦਿਹਾੜੀ ਧੱਪਾ ਕਰਕੇ ਘਰ ਦਾ ਸਾਰਦੀ ਹਾਂ, ਰੋਟੀ ਪਾਣੀ ਦਾ ਬਸ ਇੱਦਾਂ। ਤੁਹਾਨੂੰ ਪਤਾ ਖਰਚੇ ਬਹੁਤ ਜ਼ਿਆਦੇ ਆ। ਬਿਮਾਰੀ ਜਦੋਂ ਘਰੇ ਪੈ ਜਾਏ ਘਰ ਵਿਕ ਜਾਂਦੇ। ਘਰ ਪਰਿਵਾਰ ਵਾਲਾ ਜਿਹੜਾ ਮੇਰਾ ਕੀ ਕਮਾਈ ਵਾਲੇ ਇਹ ਮੰਜੇ 'ਤੇ ਬਹਿ ਗਏ ਆ ਅਤੇ ਘਰ ਦਾ ਥਾਂ ਜਿਹੜਾ ਉਹ ਮੈਂ ਗਹਿਣੇ ਰੱਖਿਆ ਆ। ਘਰੇ ਮਸ਼ੀਨਰੀ ਇੱਕ ਹੀ, ਮੋਟਰਸਾਈਕਲ ਸਾਡਾ ਵੀ ਅਸੀਂ ਗਹਿਣੇ ਰੱਖ ਦਿੱਤਾ। ਕਿ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਨੇ ਬਹੁਤ ਪੈਸਾ ਲਾ ਦਿੱਤਾ, ਹੁਣ ਤਾਂ ਇਸ ਵਕਤ ਉਹ ਵੀ ਮੇਰੇ ਤੋਂ ਮੂੰਹ ਮੋੜ ਗਏ। ਮੈਂ ਗਲੀ ਗਲੀ 'ਚੋਂ ਦਸ ਦਸ ਪੰਜ ਪੰਜ ਮੰਗ ਕੇ ਇਹਨਾਂ ਦਾ ਇਲਾਜ ਕਰਵਾਇਆ। ਮੈਂ ਇੱਦਾਂ ਕਿਸੇ ਦਾ ਕੰਮ ਕਰਦੀ ਹਾਂ, ਇੱਕ ਘਰ ਦੇ ਵਿੱਚ ਕੰਮ ਕਰਦੀ ਹਾਂ, ਕੰਮ ਉਹਨਾਂ ਦਾ ਕਰਕੇ ਲੀਰਾਂ ਪੋਚੇ ਲਾ ਕੇ ਫਿਰ ਮੈਂ ਉਸ ਤੋਂ ਬਾਅਦ ਦਿਹਾੜੀ ਜਾਂਦੀ ਹਾਂ। ਜਿਹਨੂੰ ਸਟੈਂਟ ਕਹਿੰਦੇ ਲੀਵਰ ਦੇ ਛੱਲੇ, ਉਹ ਉਹਨਾਂ ਨੇ ਕਿਹਾ ਸੀ ਕਿ ਫਿਰ ਦੁਬਾਰੇ ਪਾਓ ਪਵਾਓ, ਸਾਡੇ ਤੋਂ ਪੈਸੇ ਨਹੀਂ ਹੈਗੇ ਕਾਰਨ ਅਸੀਂ ਛੁੱਟੀ ਲੈ ਆਂਦੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਸਪੋਕਸਮੈਨ ਟੀਵੀ ਤੇ ਮੈਂ ਹਾਂ ਮਾਨ ਸਿੰਘ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਅ, ਸਭਰਾ ਵਿਖੇ ਮੌਜੂਦ ਹਾਂ। ਇੱਥੇ ਇੱਕ ਤੇਤੀ ਸਾਲਾ ਨੌਜਵਾਨ ਹੈ ਜਿਹੜਾ ਕਿ ਭਿਆਨਕ ਬਿਮਾਰੀ ਤੋਂ ਪੀੜਤ ਹੈ। ਸੋ ਇਲਾਜ ਤੇ ਜਿਹੜਾ ਪਰਿਵਾਰ ਦਾ ਜਿਹੜਾ ਵੱਡਾ ਖਰਚਾ ਹੋਇਆ, ਸੋ ਪਰਿਵਾਰ ਵੱਲੋਂ ਥਾਂ ਥਾਂ ਤੇ ਇਸ ਨੌਜਵਾਨ ਦਾ ਜਿਹੜਾ ਇਲਾਜ ਕਰਾਇਆ ਗਿਆ। ਸੋ ਘਰ ਦਾ ਥਾਂ ਤੱਕ ਜਿਹੜਾ ਵਾ ਉਹ ਗਹਿਣੇ ਪਰਿਵਾਰ ਵੱਲੋਂ ਰੱਖ ਦਿੱਤਾ ਗਿਆ। ਘਰ ਦਾ ਜਿਹੜਾ ਕੋਈ ਵੀ ਸਾਧਨ, ਜਿਸ ਤਰੀਕੇ ਨਾਲ ਘਰ ਦੇ ਵਿੱਚ ਆਪਾਂ ਮੋਟਰਸਾਈਕਲ ਰੱਖਦੇ ਹਾਂ ਵਰਤੋਂ ਲਈ, ਸੋ ਜਿਹੜਾ ਘਰ ਦਾ ਮੋਟਰਸਾਈਕਲ ਉਹ ਵੀ ਪਰਿਵਾਰ ਵੱਲੋਂ ਜਿਹੜਾ ਗਹਿਣੇ ਪਾ ਦਿੱਤਾ ਗਿਆ। ਪਿੰਡ ਸਭਰਾ, ਜ਼ਿਲ੍ਹਾ ਤਰਨਤਾਰਨ ਵਿਖੇ ਮੌਜੂਦ ਹਾਂ। ਤੇਤੀ ਸਾਲਾ ਅ, ਨੌਜਵਾਨ ਗੁਰਪ੍ਰੀਤ ਸਿੰਘ ਜਿਹੜਾ ਕਿ ਲਿਵਰ ਦੀ ਭਿਆਨਕ ਬਿਮਾਰੀ ਤੋਂ ਪੀੜਤ ਹੈ। ਲਗਭਗ ਚਾਰ ਸਾਲ ਤੋਂ ਇਸ ਦਾ ਜਿਹੜਾ ਇਲਾਜ ਚੱਲ ਰਿਹਾ। ਸੋ ਬਹੁਤ ਹੀ ਪਰਿਵਾਰ ਦਾ ਜਿਹੜਾ ਵੱਡਾ ਖਰਚਾ ਇਸ ਦੇ ਇਲਾਜ ਤੇ ਆਇਆ। ਸੋ ਪਰਿਵਾਰ ਦਾ ਜਿਹੜਾ ਘਰ ਤੱਕ ਜਿਹੜਾ ਵਿਕ ਗਿਆ। ਸੋ ਇਸ ਨੌਜਵਾਨ ਦੇ ਪਤਨੀ ਮਨਦੀਪ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਗੱਲ ਹੋਈ ਇਹਨਾਂ ਨੂੰ? ਸੋ ਕਿੰਨੀ ਦੇਰ ਹੋ ਗਈ ਇਹਨਾਂ ਦਾ ਇਲਾਜ ਚੱਲਦਿਆਂ? ਕਿੱਥੋਂ ਕਿੱਥੋਂ ਇਲਾਜ ਕਰਵਾਇਆ ਇਹਨਾਂ ਦਾ?
ਇਹਨਾਂ ਦਾ ਭਾਜੀ ਲੀਵਰ ਕਾਫੀ ਚਿਰ ਦਾ ਖਰਾਬ ਹੈ, ਚਾਰ ਪੰਜ ਸਾਲ ਹੋ ਗਏ ਮੰਜੇ 'ਤੇ ਹੀ ਆ, ਇਹਨਾਂ ਤੋਂ ਕੰਮ ਕਾਰ ਨਹੀਂ ਕੋਈ ਹੁੰਦਾ। ਮੈਂ ਦਿਹਾੜੀ ਧੱਪਾ ਕਰਕੇ ਘਰ ਦਾ ਸਾਰਦੀ ਹਾਂ, ਰੋਟੀ ਪਾਣੀ ਦਾ ਬਸ ਇੱਦਾਂ। ਤੁਹਾਨੂੰ ਪਤਾ ਖਰਚੇ ਬਹੁਤ ਜ਼ਿਆਦੇ ਆ। ਬਿਮਾਰੀ ਜਦੋਂ ਘਰੇ ਪੈ ਜਾਏ ਘਰ ਵਿਕ ਜਾਂਦੇ। ਘਰ ਪਰਿਵਾਰ ਵਾਲਾ ਜਿਹੜਾ ਮੇਰਾ ਕੀ ਕਮਾਈ ਵਾਲੇ ਇਹ ਮੰਜੇ 'ਤੇ ਬਹਿ ਗਏ ਆ ਅਤੇ ਘਰ ਦਾ ਥਾਂ ਜਿਹੜਾ ਉਹ ਮੈਂ ਗਹਿਣੇ ਰੱਖਿਆ ਆ। ਘਰੇ ਮਸ਼ੀਨਰੀ ਇੱਕ ਹੀ, ਮੋਟਰਸਾਈਕਲ ਸਾਡਾ ਵੀ ਅਸੀਂ ਗਹਿਣੇ ਰੱਖ ਦਿੱਤਾ। ਕਿ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਨੇ ਬਹੁਤ ਪੈਸਾ ਲਾ ਦਿੱਤਾ, ਹੁਣ ਤਾਂ ਇਸ ਵਕਤ ਉਹ ਵੀ ਮੇਰੇ ਤੋਂ ਮੂੰਹ ਮੋੜ ਗਏ। ਮੈਂ ਗਲੀ ਗਲੀ 'ਚੋਂ ਦਸ ਦਸ ਪੰਜ ਪੰਜ ਮੰਗ ਕੇ ਇਹਨਾਂ ਦਾ ਇਲਾਜ ਕਰਵਾਇਆ। ਹੁਣ ਤਾਂ ਮੇਰੀ ਮੰਗਣ ਦੀ ਵੀ ਕੋਈ ਵਾਹ ਨਹੀਂ ਰਹਿ ਗਈ। ਮੈਂ ਇਹੋ ਚਾਹੁੰਦੀ ਹਾਂ ਕਿ ਮੇਰਾ ਜੋ ਵੀ ਭੈਣ ਭਰਾ ਇਹਨਾਂ ਦਾ ਇਲਾਜ ਕਰਾਇਆ ਜਾਵੇ ਅਤੇ ਬਸ ਇਹੋ ਚਾਹੁੰਦੇ ਅਸੀਂ ਕਿ ਮਾਂ ਇਹਨਾਂ ਦਾ ਬਸ ਇਲਾਜ ਹੋ ਜਾਏ ਸਹੀ ਤਰੀਕੇ ਦੇ ਨਾਲ।
ਅੱਛਾ, ਇਹ ਤੁਹਾਡੇ ਬੱਚੇ ਕਿੰਨੇ ਨੇ? ਸੋ ਅ, ਕਿਹੜੇ ਸਕੂਲ ਪੜ੍ਹਦੇ ਨੇ, ਕਿਹੜੀ ਕਿਹੜੀ ਜਮਾਤ 'ਚ ਪੜ੍ਹਦੇ ਨੇ ਬੱਚੇ ਤੁਹਾਡੇ?
ਇਹ ਬੱਚੇ ਮੇਰੇ ਤਿੰਨ ਹੈ ਬੱਚੇ ਤੇ ਸਰਕਾਰੀ ਸਕੂਲੇ ਪੜ੍ਹਦੇ ਆ ਅਤੇ ਕੁੜੀ ਮੁੰਡਾ ਨੌਵੀਂ ਕਲਾਸ 'ਚ ਆ, ਛੋਟਾ ਹੈਗਾ ਸੱਤਵੀਂ ਕਲਾਸ 'ਚ, ਅਤੇ ਸਰਕਾਰੀ ਸਕੂਲ ਪੜ੍ਹਦੇ ਬੱਚੇ ਮੇਰੇ।
ਜੀ।
ਹਾਂਜੀ।
ਤੇ ਜਿਸ ਤਰੀਕੇ ਨਾਲ ਇਹ ਹੁਣ ਕਾਫੀ ਸਾਲਾਂ ਤੋਂ ਜਿਹੜੇ ਮੰਜੇ 'ਤੇ ਪਏ ਨੇ ਤੁਹਾਡੇ ਪਤੀ, ਜਿਹੜੇ ਘਰ ਦਾ ਕਮਾਊ ਜੀ ਜਿਹੜਾ ਮੰਜੇ 'ਤੇ ਪਿਆ, ਸੋ ਘਰ ਦਾ ਗੁਜ਼ਾਰਾ ਤੁਹਾਡੇ ਵੱਲੋਂ ਹੁਣ ਕਿੱਦਾਂ ਕਰ ਕੀਤਾ ਜਾ ਰਿਹਾ? ਬੱਚਿਆਂ ਦਾ ਜਿਹੜਾ ਵਾ ਖਾਣ ਪੀਣ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ?
ਮੈਂ ਇੱਦਾਂ ਕਿਸੇ ਦਾ ਕੰਮ ਕਰਦੀ ਹਾਂ, ਇੱਕ ਘਰ ਦੇ ਵਿੱਚ ਕੰਮ ਕਰਦੀ ਹਾਂ, ਕੰਮ ਉਹਨਾਂ ਦਾ ਕਰਕੇ ਲੀਰਾਂ ਪੋਚੇ ਲਾ ਕੇ ਫਿਰ ਮੈਂ ਉਸ ਤੋਂ ਬਾਅਦ ਦਿਹਾੜੀ ਜਾਂਦੀ ਹਾਂ। ਦਿਹਾੜੀ ਦੇ ਵਿੱਚੋਂ ਜਿਹੜਾ ਸੌ ਦੋ ਸੌ ਲਿਆਉਂਦੀ ਹਾਂ, ਉਹ ਘਰ ਦੇ ਵਿੱਚ ਇਸ ਤਰ੍ਹਾਂ ਖਰਚਾ ਥੋੜ੍ਹਾ ਥੋੜ੍ਹਾ ਸੌਦਾ ਲਿਆਣ ਕੇ ਟਾਈਮ ਪਾਸ ਕਰੀਦਾ ਘਰ ਦਾ, ਕਿ ਮੈਂ ਹੀ ਘਰ ਦੇ ਵਿੱਚ ਕੰਮ ਕਰਨ ਵਾਲੀ, ਬੱਚੇ ਛੋਟੇ ਆ।
ਤੇ ਜਿਹੜੇ ਡਾਕਟਰ ਨੇ ਹੁਣ ਡਾਕਟਰਾਂ ਜਿਹੜੇ ਡਾਕਟਰ ਕੋਲ ਦਵਾਈ ਚੱਲਦੀ ਪਈ, ਹੁਣ ਡਾਕਟਰ ਨੇ ਕੀ ਸਲਾਹ ਦਿੱਤੀ ਹੈ, ਕੀ ਉਹਨਾਂ ਦਾ ਕਹਿਣਾ, ਕਿੰਨਾ ਖਰਚਾ ਇਹਨਾਂ ਦੇ ਇਲਾਜ 'ਤੇ ਹੋਰ ਆਉਣਾ?
ਉਹਨਾਂ ਨੇ ਕਿਹਾ ਕਿ ਇਹਨਾਂ ਦਾ ਇਲਾਜ 'ਤੇ ਖਰਚਾ ਜੇ ਬਹੁਤ ਕਾਫੀ, ਜੇ ਤੁਸੀਂ ਇਲਾਜ ਕਰਵਾਓ ਇਹਨਾਂ ਦਾ ਸਹੀ ਤਰੀਕੇ ਦੇ ਨਾਲ, ਕਿ ਖਰਚਾ ਇਹਨਾਂ 'ਤੇ ਬਹੁਤ ਜ਼ਿਆਦਾ ਲੱਗ ਜਾ ਸਕਦਾ ਵਾ। ਮਤਲਬ ਕਿ ਇਹਨਾਂ ਦੇ ਜਿਹਨੂੰ ਸਟੈਂਟ ਕਹਿੰਦੇ ਦੇ ਲੀਵਰ ਦੇ ਛੱਲੇ, ਉਹ ਉਹਨਾਂ ਨੇ ਕਿਹਾ ਸੀ ਕਿ ਫਿਰ ਦੁਬਾਰੇ ਪਾਓ ਪਵਾਓ, ਸਾਡੇ ਤੋਂ ਪੈਸੇ ਨਹੀਂ ਹੈਗੇ ਕਾਰਨ ਅਸੀਂ ਛੁੱਟੀ ਲੈ ਆਂਦੀ।
ਜੀ।
ਅਤੇ ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਵੀ ਜ਼ਿਆਦਾ, ਖੂਨ ਦੀਆਂ ਉਲਟੀਆਂ ਆਉਂਦੀਆਂ, ਇੱਕ ਨਾਲ ਡੇਂਗੂ ਬੁਖਾਰ ਆ ਗਿਆ ਅਤੇ ਪੀਲੀਆ ਵੀ ਹੈਗਾ ਇਹਨਾਂ ਨੂੰ ਕਾਲਾ, ਅਤੇ ਇਸ ਕਾਰਨ ਇਹਨਾਂ ਦਾ ਵੀ ਨਹੀਂ ਸਾਡੇ ਤੋਂ ਬਾਅਦ ਵਿੱਚ ਇਲਾਜ ਨਹੀਂ ਕਰਾਇਆ ਗਿਆ, ਫਿਰ ਅਸੀਂ ਘਰੇ ਆ ਗਏ ਛੁੱਟੀ ਲੈ ਕੇ।
ਜੀ। ਜੀ।
ਅਤੇ
ਅੱਛਾ, ਕੋਈ ਸਮਾਜ ਸੇਵੀ ਤੁਹਾਡੀ ਇਹ ਪਰਿਵਾਰ ਦੀ ਜਿਹੜੀ ਹੈ ਮਦਦ ਕਰ ਸਕਦਾ ਵਾ ਕੋਈ, ਜਿਸ ਤਰੀਕੇ ਨਾਲ ਸਰਕਾਰ ਮਦਦ ਕਰ ਸਕਦੀ ਆ, ਸੋ ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਦਾ ਬਸ ਇਲਾਜ ਹੋ ਜਾਏ ਸਹੀ ਤਰੀਕੇ ਦੇ ਨਾਲ, ਸਾਡੇ ਵਿੱਚ ਵੀ ਵਧੀਆ ਰਹਿਣ ਬਹਿਣ ਅਤੇ ਕੰਮ ਕਰਨ ਜੋਗੇ ਹੋ ਜਾਣ ਮਾੜੇ ਮੋਟਾ, ਵੀ ਚਲੋ ਅਸੀਂ ਸਾਡਾ ਰੋਟੀ ਖਰਚਾ ਚੱਲਦਾ ਜਾਵੇ। ਵੀ ਇਹੋ ਹੀ ਸਾਡੇ ਕਮਾਈ ਵਾਲੇ ਸੀ ਅਤੇ ਇਹ ਵੀ ਮੰਜੇ 'ਤੇ ਬਹਿ ਗਏ। ਬੱਚੇ ਤਾਂ ਤੁਸੀਂ ਵੇਖ ਹੀ ਲਏ ਕਿ ਛੋਟੇ ਆ ਸਾਡੇ।
ਤੇ ਕੀ ਹੁਣ ਤੁਹਾਡਾ ਪਰਿਵਾਰ ਦਾ ਸੰਪਰਕ ਨੰਬਰ ਕੀ ਆ? ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਆਪਣਾ ਕੋਈ ਮੋਬਾਇਲ ਨੰਬਰ ਬੋਲ ਦਿਓ ਵਿੱਚ।
ਮੋਬਾਇਲ ਨੰਬਰ ਸਾਡਾ ਨੱਬੇ ਪੰਜ ਬਾਹਠ ਸੱਤਰ ਜ਼ੀਰੋ ਛਿਆਨਵੇਂ,
ਇੱਕ ਵਾਰ ਦੁਬਾਰਾ ਬੋਲ ਦਿਓ।
ਨੱਬੇ ਪੰਜ ਬਾਹਠ ਸੱਤਰ ਜ਼ੀਰੋ ਛਿਆਨਵੇਂ।
ਸੋ ਇਹ ਸੀ ਗੁਰਪ੍ਰੀਤ ਸਿੰਘ ਦੇ ਪਤਨੀ ਮਨਦੀਪ ਕੌਰ। ਸੋ ਇਹਨਾਂ ਦੀ ਬੇਟੀ ਕੋਮਲਪ੍ਰੀਤ ਕੌਰ ਸਾਡੇ ਨਾਲ ਮੌਜੂਦ ਹੈ, ਸੋ ਉਹਨਾਂ ਨਾਲ ਗੱਲ ਗੱਲਬਾਤ ਕਰਦੇ ਹਾਂ।
ਪੁੱਤ ਇਤਨਾ ਹੀ ਗੱਲ ਏਦਾਂ
ਕੋਮਲ ਪੁੱਤਰ, ਕੀ ਗੱਲਬਾਤ ਹੋਈ ਹੈ ਤੇਰੇ ਡੈਡੀ ਨੂੰ? ਕਦੋਂ ਦੇ ਬਿਮਾਰ, ਕਿੰਨੇ ਸਾਲ ਹੋ ਗਏ ਇਹਨਾਂ ਨੂੰ ਬਿਮਾਰ ਪਏ ਨੇ ਮੰਜੇ 'ਤੇ?
ਬਸ ਪੁੱਤ ਇਹੋ ਦੱਸਣਾ ਕਿ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ।
ਅੱਛਾ, ਤੇ ਕਿੱਥੋਂ ਕਿੱਥੋਂ ਇਹਨਾਂ ਦਾ ਇਲਾਜ ਤੁਸੀਂ ਕਰਵਾਇਆ, ਪਰਿਵਾਰ ਨੇ
ਦੱਸ ਦੇ ਪੁੱਤ, ਸਰਕਾਰੀ ਹਸਪਤਾਲ ਹਸਪਤਾਲ ਵੀ ਕਰਾ ਦੱਸ ਦੇ ਪੁੱਤ,
ਕਰਵਾਇਆ ਇਲਾਜ?
ਸਰਕਾਰੀ ਹਸਪਤਾਲ ਤਰਨ ਤਾਰਨ, ਅੰਮ੍ਰਿਤਸਰ ਵੀ ਖੜ੍ਹੇ।
ਅੱਛਾ, ਤੇ ਕੀ ਹੁਣ ਡਾਕਟਰਾਂ ਨੇ ਕੀ ਕਿਹਾ ਵਾ ਕਿ ਕਿੰਨਾ ਕੁ ਖਰਚਾ ਲੱਗਣਾ ਵਾ ਇੱਥੇ ਹੁਣ ਬਿਮਾਰੀ ਦੇ ਇਲਾਜ ਵਾਸਤੇ, ਕਿੰਨਾ ਕੁ ਖਰਚੇ ਦੀ ਲੋੜ ਆ ਤੁਹਾਨੂੰ?
ਦੱਸ ਦੇ ਪੁੱਤ, ਖਰਚਾ ਬਹੁਤ ਜ਼ਿਆਦਾ ਦੱਸਿਆ।
ਬਹੁਤ ਜ਼ਿਆਦਾ ਦੱਸਿਆ।
ਤੇ ਜਿਹੜਾ ਤੁਹਾਡਾ ਘਰ ਆ, ਜਿਸ ਤਰੀਕੇ ਨਾਲ ਹੁਣ ਤੁਹਾਡਾ ਘਰ ਵੀ ਜਿਹੜਾ ਵਾ ਗਹਿਣੇ ਪੈ ਗਿਆ ਵਾ, ਮੰਮਾ ਤੁਹਾਡੇ ਕਹਿੰਦੇ ਨੇ ਤੁਹਾਡਾ ਘਰ ਵੀ ਜਿਹੜਾ ਗਹਿਣੇ ਪੈ ਗਿਆ ਵਾ, ਸੋ ਕੀ ਮੰਗ ਕਰਨੀ ਚਾਹੁੰਦੇ ਜੇ ਸਰਕਾਰ ਕੋਲੋਂ ਜਾਂ ਜਿਹੜੇ ਸਮਾਜ ਸੇਵੀ ਨੇ ਜਿਸ ਤਰੀਕੇ ਨਾਲ ਤੁਹਾਡੀ ਮਦਦ ਕਰ ਸਕਦੇ ਨੇ, ਤੁਹਾਡੇ ਪਾਪਾ ਠੀਕ ਹੋ ਸਕਦੇ ਨੇ, ਕੀ ਮੰਗ ਕਰਨੀ ਚਾਹੁੰਦੇ ਜੀ?
ਬਸ ਉਹਨਾਂ ਦਾ ਇਲਾਜ ਕਰਾਇਆ ਜਾਵੇ,
ਜੀ।
ਹੋਰ ਕੋਈ ਮੰਗ ਨਹੀਂ ਕਰਨਾ ਚਾਹੁੰਦੇ ਅਸੀਂ।
ਜੀ।
ਇਹ ਪਾਪਾ ਨੂੰ ਸਹੀ ਸਲਾਮਤ ਦੇਖਣਾ ਚਾਹੁੰਦੇ ਜੀ?
ਹਾਂਜੀ।
ਸੋ ਇਹ ਛੋਟੀ ਜਿਹੀ ਬੱਚੀ ਅ, ਕੋਮਲਪ੍ਰੀਤ ਕੌਰ, ਸੋ ਗੱਲਬਾਤ ਕਰਦਿਆਂ ਇਹ ਭਾਵੁਕ ਹੋ ਗਏ ਨੇ। ਸੋ ਜਿਹੜਾ ਘਰ ਦਾ ਕਮਾਊ ਜੀ ਆ ਮੰਜੇ ਤੇ ਪਿਆ ਹੋਇਆ, ਬਹੁਤ ਹੀ ਤਰਸਯੋਗ ਪਰਿਵਾਰ ਦੇ ਹਾਲਾਤ ਨੇ। ਇੱਕ ਕਮਰਾ ਪਰਿਵਾਰ ਦਾ, ਸੋ ਜਿਹੜੀ ਆ ਕਮਰੇ ਤੇ ਬਾਲਿਆਂ ਦੀ ਛੱਤ ਆ, ਜਿਹੜੀ ਰਸੋਈ ਆ, ਰਸੋਈ ਤੇ ਜਿਹੜੀ ਆ ਉਹ ਸਿਰਕੀਆਂ ਦੀ ਛੱਤ ਆ, ਕਾਨੇ ਦੀਆਂ ਸਿਰਕੀਆਂ ਦੀ ਛੱਤ ਪਈ ਹੋਈ ਆ। ਸੋ ਪਰਿਵਾਰ ਪਹਿਲਾਂ ਹੀ ਬਹੁਤ ਗਰੀਬ ਹੈ ਤੇ ਬਿਮਾਰੀ ਨੇ ਜਿਹੜਾ ਵਾ ਘਰ ਇਹਨਾਂ ਦਾ ਧੋ ਦਿੱਤਾ। ਘਰ ਦਾ ਥਾਂ ਤੱਕ ਜਿਹੜਾ ਇਹਨਾਂ ਦਾ ਗਹਿਣੇ ਪੈ ਗਿਆ, ਮੋਟਰਸਾਈਕਲ ਤੱਕ ਗਹਿਣੇ ਪੈ ਗਿਆ। ਸੋ ਪਰਿਵਾਰ ਵੱਲੋਂ ਜਿਹੜੀ ਆ ਮਦਦ ਦੀ ਮੰਗ ਕੀਤੀ ਗਈ ਆ, ਸਮਾਜ ਸੇਵੀ ਲੋਕਾਂ ਪਾਸੋਂ, ਸਰਕਾਰ ਪਾਸੋਂ ਜਿਹੜੀ ਆ ਇਹ ਮਦਦ ਦੀ ਜਿਹੜੀ ਆ ਗੁਹਾਰ ਉਹ ਲਗਾਈ ਗਈ ਆ। ਤਰਨਤਾਰਨ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, Spokesman ਟੀਵੀ।